ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਪੰਜਾਬੀ ਗਾਇਕ ਜੱਸਾ ਸਿੰਘ ਸਰਦੂਲੇ ਵਾਲਾ, ਮੇਜਰ ਰਸਤੇ ਦਾ ਚੇਲਾ, ਤੇ ਅੱਜ ਤੁਹਾਡੇ ਸਾਹਮਣੇ ਆਪਾਂ ਗੀਤ ਲੈ ਕੇ ਆਏ ਆ। ਜਿਸ ਤਰ੍ਹਾਂ ਦੇ ਅੱਜ ਕੱਲ੍ਹ ਮਾਹੌਲ ਚੱਲ ਰਹੇ ਨੇ, ਪਹਿਲਾਂ ਉਸ ਤਰ੍ਹਾਂ ਦੇ ਗਾਣੇ ਸੀ ਤੇ ਅੱਜ ਜਿਸ ਤਰ੍ਹਾਂ ਦੇ ਕਲਯੁਗ ਦੇ ਜ਼ਮਾਨੇ ਦੇ ਮਾਹੌਲ ਚੱਲ ਰਹੇ, ਉਸੇ ਤਰ੍ਹਾਂ ਦੇ ਗਾਣੇ ਨੇ। ਇੱਕ ਮੁਟਿਆਰ ਕਿਸੇ ਤੋਂ ਖਰਚਾ ਕਰਵਾਈ ਜਾਂਦੀ ਆ, ਖਾਈ ਪੀ ਜਾਂਦੀ ਆ, ਕੁਲਚੇ ਕਿਸੇ ਤੋਂ ਖਾਂਦੀ ਆ ਤੇ ਵਗ ਕਿਸੇ ਦੇ ਨਾਲ ਹੋਰ ਜਾਂਦੀ ਆ। ਉਸੇ ਤਰ੍ਹਾਂ ਦਾ ਗਾਣਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਆ। ਅਸੀਂ ਤੈਨੂੰ ਕਰਿਆ ਸੀ ਸੱਚੇ ਦਿਲੋਂ ਪਿਆਰ ਨੀ, ਨਿਕਲੀ ਆਂ ਵੈਰਨੇ ਗਦਾਰ ਨੀ। ਅਸੀਂ ਤੈਨੂੰ ਕਰਿਆ ਸੀ ਸੱਚੇ ਦਿਲੋਂ ਪਿਆਰ ਨੀ, ਨਿਕਲੀ ਆਂ ਵੈਰਨੇ ਗਦਾਰ ਨੀ। ਤੂੰ ਅੱਧ ਵਿਚਕਾਰ ਛੱਡ ਗਈ, ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰਨੇ ਕਿਸੇ ਦੇ ਨਾਲ ਹੋਰ ਭੱਜ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰਨੇ ਕਿਸੇ ਦੇ ਨਾਲ ਹੋਰ ਭੱਜ ਗਈ। ਉਹ ਦੱਸ ਤੇਰਾ ਕਿਹੜਾ ਪੂਰਾ ਕੀਤਾ ਨੀ ਉਹ ਚਾਅ ਨੀ, ਬਿਨਾਂ ਮੰਗੇ ਚੀਜ਼ ਤੈਨੂੰ ਦਿੰਦੇ ਸੀ ਲਿਆ ਨੀ। ਉਹ ਦੱਸ ਤੇਰਾ ਕਿਹੜਾ ਪੂਰਾ ਕੀਤਾ ਨੀ ਉਹ ਚਾਅ ਨੀ, ਬਿਨਾਂ ਮੰਗੇ ਚੀਜ਼ ਤੈਨੂੰ ਦਿੰਦੇ ਸੀ ਲਿਆ ਨੀ। ਆਸਾਂ ਉੱਤੇ ਫੇਰ ਗਿਆ ਪਾਣੀ ਵੈਰਨੇ, ਆਸਾਂ ਉੱਤੇ ਫੇਰ ਗਿਆ ਪਾਣੀ ਵੈਰਨੇ ਨੀ, ਤੇਰੇ ਭੱਜ ਜਾਣ ਦੀ ਖਬਰ ਸਾਨੂੰ ਪਤਾ ਲੱਗ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰਨੇ ਕਿਸੇ ਦੇ ਨਾਲ ਹੋਰ ਭੱਜ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰਨੇ ਕਿਸੇ ਦੇ ਨਾਲ ਹੋਰ ਭੱਜ ਗਈ। ਉਹ ਫੇਰ ਵੀ ਉਹ ਦੁੱਖ ਸਾਨੂੰ ਘੱਟ ਹੁੰਦਾ ਵੈਰਨੇ, ਜੇ ਵਿਆਹ ਕਰਵਾਉਂਦੀ ਤੂੰ ਕਿਸੇ ਦੇ ਨਾਲ ਲੈਂਦੀ ਫੇਰੇ ਨੀ। ਐਨੇ ਸਿਰ ਵਿੱਚ ਹੋਣ ਤੇਰੇ ਵਾਲ ਨਾ, ਜਿੰਨੇ ਮੇਰੇ ਵੱਜ ਗਏ ਸਕੂਟਰੀ ਤੇ ਗੇੜੇ ਨੀ। ਐਨੇ ਸਿਰ ਵਿੱਚ ਹੋਣ ਤੇਰੇ ਵਾਲ ਨਾ, ਜਿੰਨੇ ਮੇਰੇ ਵੱਜ ਗਏ ਸਕੂਟਰੀ ਤੇ ਗੇੜੇ ਨੀ। ਕਦੇ ਸੋਚਿਆ ਨੀ ਸੀ ਵੈਰਨੇ ਨੀ ਸਾਨੂੰ ਉਹ ਫਿਕਰ ਲੱਗ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰਨੇ ਕਿਸੇ ਦੇ ਨਾਲ ਹੋਰ ਭੱਜ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰਨੇ ਕਿਸੇ ਦੇ ਨਾਲ ਹੋਰ ਭੱਜ ਗਈ। ਪੈਸੇ ਅੱਜ ਵੀ ਯਾਰਾਂ ਤੋਂ ਫੇਰੇ ਮੰਗਦੀ, ਪੈਸੇ ਅੱਜ ਵੀ ਯਾਰਾਂ ਤੋਂ ਫੇਰੇ ਮੰਗਦੀ, ਹੁਣ ਕਿਹੜਾ ਬਾਹਲੀ ਤਗੜੀ ਤੂੰ ਲੱਭ ਲਈ ਐ ਸ਼ਾਮੀ ਨੀ।
ਨਾਲੇ ਮਾਂ ਪਿਓ ਦੀ ਚੰਦਰੀ ਕਰਵਾ ਗਈ ਬਦਨਾਮੀ ਨੀ। ਨਾਲੇ ਮਾਂ ਪਿਓ ਦੀ ਚੰਦਰੀ ਕੇ ਕਰਵਾ ਗਈ ਬਦਨਾਮੀ ਨੀ। ਪਿੰਡ ਵਿੱਚ ਮਾਂ ਤੇਰੀ ਨੀਵੀਂ ਪਾ ਕੇ ਤੋਰਦੀ ਨੀ, ਕਾਹਤੋਂ ਉਹਨੂੰ ਰੋਂਦਾ ਛੱਡ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰ ਨੇ ਕਿਸੇ ਦੇ ਨਾਲ ਹੋਰ ਭੱਜ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰ ਨੇ ਕਿਸੇ ਦੇ ਨਾਲ ਹੋਰ ਭੱਜ ਗਈ। ਉਹ ਜਿਹੜਾ ਮੰਗਦੀ ਸਮਾਨ ਤੇਰਾ ਆਰਡਰ ਤੇ ਆਉਂਦਾ ਸੀ, ਉਹ ਜਿਹੜਾ ਮੰਗਦੀ ਸਮਾਨ ਤੇਰਾ ਆਰਡਰ ਤੇ ਆਉਂਦਾ ਸੀ, ਪੈਕ ਕਰਕੇ ਨੀ ਤੈਨੂੰ ਹਾਰ ਉਹ ਪ੍ਰੀਤ ਉਹ ਫੜਾਉਂਦਾ ਸੀ। ਜਿਹੜਾ ਮੰਗਦੀ ਸਮਾਨ ਤੇਰਾ ਆਰਡਰ ਤੇ ਆਉਂਦਾ ਸੀ, ਪੈਕ ਕਰਕੇ ਨੀ ਤੈਨੂੰ ਹਾਰ ਉਹ ਪ੍ਰੀਤ ਨੀ ਫੜਾਉਂਦਾ ਸੀ। ਪਤਾ ਲੱਗਿਆ ਨਾ ਸਾਨੂੰ ਕਿਸੇ ਗੱਲ ਦਾ ਨੀ, ਪਤਾ ਲੱਗਿਆ ਨਾ ਸਾਨੂੰ ਕਿਸੇ ਗੱਲ ਦਾ ਨੀ, ਸਰਦੂਲੇ ਵਾਲੇ ਜੱਸੇ ਨਾਲ ਕਿਹੜਾ ਵੈਰ ਕੱਢ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰ ਨੇ ਕਿਸੇ ਦੇ ਨਾਲ ਹੋਰ ਭੱਜ ਗਈ। ਰਹੀ ਕੁਲਚੇ ਯਾਰਾਂ ਤੋਂ ਖਾਂਦੀ ਵੈਰ ਨੇ ਕਿਸੇ ਦੇ ਨਾਲ ਹੋਰ ਭੱਜ ਗਈ।